ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, Farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ fruit fly ਬਾਰੇ, ਜਿਹਨੂੰ ਕਿ ਆਪਣੀ ਆਮ ਭਾਸ਼ਾ ਦੇ ਵਿੱਚ ਫਲ ਮੱਖੀ ਦੇ ਨਾਂ ਨਾਲ ਜਾਣਿਆ ਜਾਂਦਾ ਹੈਗਾ। ਇਹਦਾ ਜਿਹੜਾ ਹਮਲਾ ਗਾ, ਉਹ ਆਪਣੀਆਂ ਬੇਲਾਂ ਵਾਲੀਆਂ ਸਬਜ਼ੀਆਂ ਆ ਗਈਆਂ, ਉਹਨਾਂ 'ਤੇ ਬਹੁਤ ਜ਼ਿਆਦਾ ਭਿਆਨਕ ਰੂਪ ਦੇ ਵਿੱਚ ਇਹਦਾ ਹਮਲਾ ਹੁੰਦਾ ਗਾ ਅਤੇ ਬਹੁਤ ਜ਼ਿਆਦਾ ਨੁਕਸਾਨ ਕਰਦੀਆਂ ਨੇਗੀਆਂ ਇਹ। ਜਿਵੇਂ ਕਿ ਆਪਣਾ ਕੱਦੂ ਹੋ ਗਿਆ, ਖੀਰਾ ਹੋ ਗਿਆ, ਚੱਪਣ ਕੱਦੂ ਹੋ ਗਿਆ, ਜੁਗਨੀ ਪੇਠਾ ਹੋ ਗਿਆ, ਤੋਰੀਆਂ ਹੋ ਗਈਆਂ, ਖਰਬੂਜਾ ਹੋ ਗਿਆ, ਤਰਬੂਜ ਹੋ ਗਿਆ, ਇਹਦੇ ਉੱਪਰ ਇਹਦਾ ਬਹੁਤ ਜ਼ਿਆਦਾ ਭਿਆਨਕ ਹਮਲਾ ਹੁੰਦਾ ਗਾ। ਇਹਦੇ ਨਾਲ ਫਲ ਆ ਜਿਹੜਾ ਉਹ ਗਲ ਜਾਂਦਾ ਗਾ ਅਤੇ ਟੇਢੇ ਮੇਢੇ ਆਕਾਰ ਦਾ ਹੋ ਜਾਂਦਾ ਗਾ, ਕਿਉਂਕਿ ਇਹ ਜਿਹੜੀ ਮੱਖੀ ਹੁੰਦੀ ਹੈਗੀ, ਇਹ ਫਲ ਦੇ ਉੱਪਰ ਜਿਹੜੇ ਨਰਮ ਫਲ ਹੁੰਦੇ ਨੇਗੇ, ਉਹਨਾਂ ਦੇ ਵਿੱਚ ਆਪਣੇ ਆਂਡੇ ਨੇ ਜਿਹੜੇ ਉਹ ਇੰਜੈਕਟ ਕਰ ਦਿੰਦੀ ਹੈਗੀ। ਜਦੋਂ ਉਹਦੇ ਵਿੱਚ ਆਂਡੇ ਇੰਜੈਕਟ ਕਰ ਦਿੰਦੀ ਹੈਗੀ, ਤਾਂ ਉੱਥੋਂ ਫਲ ਥੋੜ੍ਹਾ ਜਿਹਾ ਵਿੰਗਾ ਹੋਣ ਲੱਗ ਜਾਂਦਾ ਗਾ ਅਤੇ ਉਹਦੀ ਸ਼ੇਪ ਹੈ ਜਿਹੜੀ ਉਹ ਬੇਢਵੀ ਜਿਹੀ ਹੋ ਜਾਂਦੀ ਹੈਗੀ, ਇੱਕ ਤਰ੍ਹਾਂ ਨਾਲ ਬੇਆਕਾਰ ਜਿਹਾ ਹੋ ਜਾਂਦਾ ਗਾ। ਅਤੇ ਜਦੇ ਉਹ ਅੰਡੇ ਉਹਦੇ ਵਿੱਚ ਦਿੰਦੀ ਹੈਗੀ ਅਤੇ ਉਹਦੇ ਵਿੱਚੋਂ ਲਾਰਵਾ ਨਿਕਲਦੇ ਨੇ ਅਤੇ ਲਾਰਵਾ ਉਹਨੂੰ ਅੰਦਰੋਂ ਖਾਂਦੇ ਨੇ ਅਤੇ ਅੰਦਰੋਂ ਉਹ ਗਲ ਜਾਂਦਾ ਗਾ ਅਤੇ ਫਲ ਆ ਜਿਹੜਾ ਉਹ ਕੋਈ ਵਿਕਰੀ ਯੋਗ ਨਹੀਂ ਰਹਿੰਦਾ ਹੈਗਾ। ਇਹਦਾ ਜਿਹੜਾ ਨੁਕਸਾਨ ਹੈਗਾ ਉਹ ਬਹੁਤ ਜ਼ਿਆਦਾ ਹੁੰਦਾ ਗਾ, ਕਿਉਂਕਿ ਜਦੋਂ ਇਹਦਾ ਨੁਕਸਾਨ ਹੋ ਜਾਂਦਾ ਗਾ ਤਾਂ ਇਹਦਾ ਕੰਟਰੋਲ ਵੀ ਬਹੁਤ ਮੁਸ਼ਕਲ ਹੋ ਜਾਂਦਾ ਗਾ। ਫਿਰ ਇਹ ਲਗਭਗ ਸਾਰੇ ਫਲਾਂ ਦੇ ਵਿੱਚ ਆਪਦੇ ਆਂਡੇ ਨੇ ਜਿਹੜੇ ਉਹ ਦੇ ਦਿੰਦੀ ਹੈਗੀ ਅਤੇ ਲਗਭਗ ਸਾਰੇ ਫਲ ਕਾਣੇ ਜਿਹੇ ਹੋ ਜਾਂਦੇ ਨੇਗੇ ਅਤੇ ਇਹਦੇ ਨਾਲ ਇਹਦਾ ਬਹੁਤ ਨੁਕਸਾਨ ਹੁੰਦਾ ਗਾ। ਇਹਦਾ ਜਿਹੜਾ ਆਪਾਂ ਨੇ ਕੰਟਰੋਲ ਕਰਨਾ, ਆਪਾਂ ਕੈਮੀਕਲ ਕੰਟਰੋਲ ਵੀ ਕਰ ਸਕਦੇ ਹਾਂ ਅਤੇ ਬਾਇਓ ਵੀ ਆਪਾਂ ਇਹਦਾ ਕੰਟਰੋਲ ਕਰ ਸਕਦੇ ਹਾਂਗੇ। ਜਿਹੜਾ ਇਹਦਾ ਮਤਲਬ ਬਾਇਓ ਕੰਟਰੋਲ ਹੈਗਾ, ਉਹ ਬਹੁਤ ਕਾਰਗਰ ਹੈਗਾ ਕੈਮੀਕਲ ਨਾਲੋਂ। ਕੈਮੀਕਲ 'ਤੇ ਖਰਚਾ ਵੀ ਬਹੁਤ ਹੁੰਦਾ ਅਤੇ ਕੰਟਰੋਲ ਵੀ 5-6 ਦਿਨਾਂ ਦੀ ਹੁੰਦਾ ਗਾ, ਕਿਉਂਕਿ ਮੱਖੀਆਂ ਨੇ ਜਿਹੜੀਆਂ ਬਾਹਰੋਂ ਉੱਡ ਕੇ ਫੇਰ ਦੁਬਾਰੇ ਆ ਜਾਂਦੀਆਂ। ਜਦੋਂ ਆਪਾਂ ਸਪਰੇਅ ਕਰ ਦਿੰਦੇ ਹਾਂ, ਉਦੋਂ ਮਰ ਜਾਂਦੇ ਨੇ, ਬਾਕੀ ਦੁਬਾਰੇ ਫੇਰ ਬਾਹਰੋਂ ਉੱਡ ਕੇ ਆ ਜਾਂਦੀਆਂ ਨੇਗੀਆਂ। ਤਾਂ ਉਹ ਅੰਡੇ ਆਪਦੇ ਫਲਾਂ ਦੇ ਉੱਤੇ ਦਿੰਦੀਆਂ ਨੇਗੀਆਂ ਅਤੇ ਉਸ ਫਲ ਨੂੰ ਉਹਦੇ ਵਿੱਚ ਉਹਦੇ ਜਿਹੜੇ ਲਾਰਵਾ ਹੁੰਦੇ ਨੇ ਉਹ ਵਿਕਸਿਤ ਹੋ ਜਾਂਦੇ ਨੇ ਅਤੇ ਫਲ ਨੂੰ ਅੰਦਰੋਂ ਖਰਾਬ ਕਰ ਦਿੰਦੇ ਨੇ। ਇਹਦੇ ਵਾਸਤੇ ਆਪਾਂ ਨੇ ਫੋਰੋਮੋਨ ਟਰੈਪ ਲਗਾਉਣੇ ਨੇਗੇ। ਜਦੋਂ ਫਸਲ ਹੈ ਜਿਹੜੀ ਫਲ ਸ਼ੁਰੂ ਹੋਣ ਲੱਗਦੇ ਨੇ, ਜਦੋਂ ਵੀ ਆਪਦਾ ਫਸਲ ਹੈ ਜਿਹੜੀ ਉਹ ਫਲ ਚੱਕਣਾ ਸਟਾਰਟ ਕਰਦੇ, ਉਸ ਟਾਈਮ ਲਾ ਦੇਣੇ ਨੇਗੇ। ਉਹ ਬਾਅਦ ਦੇ ਵਿੱਚ ਨਹੀਂ ਆਪਾਂ ਨੇ ਉਹ ਕਰਨੇ, ਸ਼ੁਰੂ ਦੇ ਵਿੱਚ ਹੀ ਲਾਉਣੇ ਨੇ ਉਹ। ਉਹਦੇ ਨਾਲ ਜਿਹੜੀਆਂ ਉਹ ਮੱਖੀਆਂ ਨੇਗੀਆਂ, ਉਹਦੀਆਂ ਜਿਹੜੀ ਉਹਦੇ ਵਿੱਚ ਇੱਕ ਲਿਓਰ ਲਾਉਂਦੇ ਹੈਗੇ ਆਪਾਂ ਟਰੈਪ ਦੇ ਵਿੱਚ, ਉਹ ਲਿਓਰ ਦੇ ਵੱਲ ਉਹ ਹੁੰਦੀਆਂ ਨੇ, ਅਟਰੈਕਟ ਹੁੰਦੀਆਂ ਨੇ। ਜਦੋਂ ਉਹਦੇ ਉੱਪਰ ਅਟਰੈਕਟ ਹੁੰਦੀਆਂ ਨੇ ਤਾਂ ਉਹਦੇ ਵਿੱਚ ਆ ਕੇ ਉਹਨਾਂ ਦੀ ਡੈਥ ਹੋ ਜਾਂਦੀ ਹੈ ਅਤੇ ਉਹਦੇ ਉੱਪਰ ਆਂਡੇ ਨਹੀਂ ਦੇ ਪਾਉਂਦੀਆਂ ਫਿਰ ਫਲ ਦੇ ਉੱਪਰ। ਇਹਦਾ ਬਹੁਤ ਵਧੀਆ ਕੰਟਰੋਲ ਹੈਗਾ। ਕੈਮੀਕਲ ਕੰਟਰੋਲ ਹੈਗਾ ਜਿਹੜਾ ਉਹ ਆਪਾਂ ਜਿਵੇਂ ਕੋਈ ਸਪਰੇਅ ਕਰਦੇ ਹਾਂ, ਫੰਗੀਸਾਈਡ ਹੋ ਗਈ ਜਾਂ ਹੋਰ ਦੂਸਰੀਆਂ ਸਪਰੇਆਂ ਕਰਦੇ ਹਾਂ ਕੋਈ ਤੇਲੇ ਵਾਲੀ, ਉਹਨਾਂ ਦੇ ਵਿੱਚ ਕੈਮੀਕਲ ਆਪਾਂ ਨਾਲ ਵਰਤ ਸਕਦੇ ਹਾਂਗੇ। ਤੂੰ ਸਪੈਸ਼ਲ ਕੈਮੀਕਲ ਆਪਾਂ ਨੂੰ ਇਹਦੇ ਵਾਸਤੇ ਵਰਤਣ ਦੀ ਲੋੜ ਨਹੀਂ ਹੈਗੀ।
ਇਹਦੇ ਵਿੱਚ ਆਪਾਂ ਮੈਲਾਥਿਆਨ ਦਾ ਸਪਰੇਅ ਕਰ ਸਕਦੇ ਹਾਂ 250 ml ਪਰ ਏਕੜ ਦੇ ਹਿਸਾਬ ਨਾਲ। ਇਹਦੇ ਨਾਲ ਇਹ ਜਿਹੜੀਆਂ ਮੱਖੀਆਂ ਨੇਗੀਆਂ ਉਹਨਾਂ ਨੂੰ ਸਾਫ਼ ਕਰ ਦਿੰਦੀ ਹੈਗੀ ਅਤੇ ਨਾਲ ਦੀ ਨਾਲ ਨੀਚੇ ਡੇਗ ਦਿੰਦੀ ਹੈਗੀ, ਜਿਹੜੀਆਂ ਇਹ fruit fly ਹੁੰਦੀਆਂ ਨੇਗੀਆਂ। ਅਤੇ ਕੁਛ ਲੋਕ ਇਹਦੇ ਵਿੱਚ ਸਿਸਟਮਿਕ ਇਨਸੈਕਟੀਸਾਈਡ ਵਰਤਦੇ ਨੇ ਮਹਿੰਗੇ ਮਹਿੰਗੇ, ਉਹ ਇਹਦੇ ਵਿੱਚ ਐਡੇ ਜ਼ਿਆਦਾ ਕੰਮ ਨਹੀਂ ਕਰਦੇ ਹੈਗੇ, ਕਿਉਂਕਿ ਜਿਹੜੇ ਉਹ ਆਂਡੇ ਨੇਗੇ ਉਹ ਫਲ ਦੇ ਅੰਦਰ ਇੰਜੈਕਟ ਕਰ ਦਿੰਦੇ ਅਤੇ ਅੰਦਰੋਂ ਕਵਰ ਹੋ ਜਾਂਦੇ ਨੇ ਵਿੱਚੋਂ, ਅਤੇ ਕੋਈ ਵੀ ਸਿਸਟਮਿਕ ਦਵਾਈ ਹੈ ਜਿਹੜੀ ਇੰਨੀ ਕੰਮ ਨਹੀਂ ਕਰਦੀ, ਕਿਉਂਕਿ ਜਿਹੜੇ ਸਿਸਟਮਿਕ ਇਨਸੈਕਟੀਸਾਈਡ ਹੁੰਦੇ ਨੇ ਇਹ ਇੱਕ ਤਰ੍ਹਾਂ ਇਹ ਨਹੀਂ ਹੁੰਦੇ ਵੀ ਸਾਰੇ ਪੇਡੇ ਦੇ ਵਿੱਚ ਫੈਲ ਜਾਂਦੇ ਨੇਗੇ। ਇਸ ਤਰ੍ਹਾਂ ਇਹ ਕੋਈ ਕੰਮ ਨਹੀਂ ਕਰਦੇ ਹੈਗੇ, ਕੁਛ ਪਾਰਟ ਦੇ ਵਿੱਚ ਹੀ ਫੈਲਦੇ ਨੇ ਇਹ ਸਿਸਟਮਿਕ ਇਨਸੈਕਟੀਸਾਈਡ ਹੁੰਦੇ ਨੇ ਜਿਹੜੇ। ਬਾਕੀ ਉਹ ਫਲ ਦੇ ਵਿੱਚ ਜਦੋਂ ਕੀੜੇ ਚਲੇ ਜਾਂਦੇ ਨੇਗੇ ਤਾਂ ਉਹ ਅੰਦਰੋਂ ਖਾਣ ਲੱਗ ਜਾਂਦੇ ਅਤੇ ਫਲ ਗਲ ਜਾਂਦਾ ਗਾ। ਜਦੋਂ ਫਲ ਗਲ ਜਾਂਦਾ, ਕੁਛ ਫਾਰਮਰ ਉਹਨੂੰ ਫੰਗਸ ਦੀ ਕੈਟਾਗਰੀ ਦੇ ਵਿੱਚ ਲੈ ਜਾਂਦੇ ਨੇ ਅਤੇ ਫੰਗਸ ਦੀ ਕੈਟਾਗਰੀ ਦੇ ਵਿੱਚ ਲਾ ਕੇ ਉਹਦੇ ਫੰਗੀਸਾਈਡ ਦਵਾਈਆਂ ਸਪਰੇਅ ਕਰੀ ਜਾਂਦੇ ਨੇਗੇ ਵੀ ਇਹ ਫੰਗਸ ਕਰਕੇ ਗਲਦੇ ਨੇ, ਪਰ ਫੰਗਸ ਦਾ ਇਹਦੇ ਵਿੱਚ ਕੋਈ ਮਤਲਬ ਅਟੈਕ ਨਹੀਂ ਹੁੰਦਾ ਹੈਗਾ। ਇਹ ਫਲ ਮੱਖੀ ਦੇ ਕਾਰਨ ਜਦੋਂ ਤੁਸੀਂ ਉਹਨੂੰ ਫਲ ਨੂੰ ਤੋੜੋਗੇ, ਵਿੱਚੋਂ ਕੀੜੇ ਨਿਕਲਣਗੇ, ਉਹਦੇ ਐਡੇ ਕੀੜੇ ਤੁਹਾਨੂੰ ਦਿਖਾਈ ਦੇਣਗੇ ਸਾਫ਼। ਜਾਂ ਪਾਣੀ ਜਦੋਂ ਜ਼ਿਆਦਾ ਉਹਨਾਂ ਦਾ ਅਟੈਕ ਹੋ ਜਾਂਦਾ ਗਾ ਤਾਂ ਉਹ ਵਿੱਚੋਂ ਪਾਣੀ ਵੀ ਰਸਣ ਲੱਗ ਜਾਂਦਾ ਹੈਗਾ। ਕੁਝ ਫਲ ਤੁਹਾਨੂੰ ਦੇਖਣ ਦੇ ਵਿੱਚ ਐਵੇਂ ਲੱਗਣਗੇ ਜਿਵੇਂ ਜਮੀ ਠੀਕ ਨੇਗੇ ਇਹ, ਪਰ ਅੰਦਰੋਂ ਉਹ ਥੋਥੇ ਹੁੰਦੇ ਨੇਗੇ, ਅੰਦਰ ਉਹਨਾਂ ਦੇ ਪਾਣੀ ਭਰਿਆ ਹੋਇਆ ਹੁੰਦਾ ਗਾ, ਕਿਉਂਕਿ ਉਹਦੇ ਵਿੱਚ ਤੁਹਾਨੂੰ ਕਿਤੇ ਵੀ ਜੇ ਤੁਸੀਂ ਦੇਖੋਗੇ ਧਿਆਨ ਨਾਲ ਉਹਨੂੰ ਫਲ ਨੂੰ, ਮਤਲਬ ਵਿੰਗਾ ਵੀ ਨਹੀਂ ਹੋਇਆ ਹੋਊਗਾ ਫਲ ਅਤੇ ਫਲ ਸਹੀ ਹੋਊਗਾ, ਪਰ ਜਦੋਂ ਅੰਦਰੋਂ ਕੱਟੋਗੇ ਉਹਨੂੰ ਤਾਂ ਅੰਦਰੋਂ ਗਲਿਆ ਹੋਇਆ ਨਿਕਲਦਾ ਗਾ। ਉਹਦੇ ਕਿਤੇ ਨਾ ਇੱਕ ਸੁਰਾਗ ਜ਼ਰੂਰ ਹੁੰਦਾ ਗਾ, ਜੇ ਉਹਨੂੰ ਦੱਬ ਕੇ ਦੇਖੋਗੇ ਕਿ ਜਦੋਂ ਉਹਨੂੰ ਪੂਰਾ ਪ੍ਰੈਸ ਕਰਾਂਗੇ ਤਾਂ ਉਹਨੂੰ ਫਲ ਨੂੰ ਆਪਾਂ ਪ੍ਰੈਸ ਕਰਾਂਗੇ ਜਾਂ ਜਿਵੇਂ ਕੋਈ ਵੱਡੇ ਫਲ ਨੇ ਦੱਬਾਂਗੇ ਤਾਂ ਉਹਦੇ ਵਿੱਚੋਂ ਇੱਕ ਸੁਰਾਗ ਰਾਹੀਂ ਝੱਗ ਜਿਹੀ ਬਾਹਰ ਆਊਗੀ। ਉਹ ਅੰਦਰ ਝੱਗ ਮਤਲਬ ਅੰਦਰੋਂ ਗਲਿਆ ਹੋਇਆ ਹੁੰਦਾ ਗਾ ਤਾਂ ਬਾਹਰ ਆ ਰਹੀ ਹੁੰਦੀ ਹੈਗੀ। ਇਸ ਕਰਕੇ ਫੋਰੋਮੋਨ ਟਰੈਪ ਦਾ ਆਪਾਂ ਨੇ ਇਸਤੇਮਾਲ ਕਰਨਾ ਗਾ ਜੇ ਆਪਾਂ ਨੇ fruit fly ਨੂੰ ਵਧੀਆ ਕੰਟਰੋਲ ਕਰਨਾ ਗਾ, ਕਿਉਂਕਿ ਇਹ ਇੱਕ ਵਧੀਆ ਅਤੇ ਸਸਤਾ ਜੁਗਾੜ ਹੈਗਾ ਇਹਨੂੰ ਕੰਟਰੋਲ ਕਰਨ ਦਾ। ਜਦੋਂ ਉਹਨੇ ਆਪਦਾ ਭਿਆਨਕ ਰੂਪ ਧਾਰਨ ਕਰ ਲਿਆ, ਫਿਰ ਇਹ ਸਾਰੀ ਫਸਲ ਨੂੰ ਇਹ ਖਰਾਬ ਕਰ ਦਿੰਦੀ ਹੈਗੀ। ਬਸ ਫਰੂਟ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਫੋਰੋਮੋਨ ਟਰੈਪ ਲਗਾ ਲਓ, ਕਿਸੇ ਵਧੀਆ ਕੰਪਨੀ ਦੇ ਲਾਇਓ ਜਿਹੜੀਆਂ ਮੱਖੀਆਂ ਨੂੰ ਵੱਧ ਤੋਂ ਵੱਧ ਆਪਦੇ ਵੱਲ ਅਟਰੈਕਟ ਕਰਨ ਅਤੇ ਉਹਦੇ ਵਿੱਚ ਫਸ ਸਕਣ ਅਤੇ ਆਪਣੀ ਫਸਲ ਦਾ ਨੁਕਸਾਨ ਹੋਣ ਤੋਂ ਬਚ ਸਕੇ। ਅਤੇ ਵਿੱਚ ਵਿੱਚ ਦੀ ਜਿਵੇਂ ਕੰਟੈਕਟ ਇਨਸੈਕਟੀਸਾਈਡ ਨੇ, ਉਹਨਾਂ ਦੇ ਵੀ ਸਪਰੇਅ ਕਰ ਸਕਦੇ ਹੋਗੇ ਆਪਾਂ 10-15 ਦਿਨਾਂ ਬਾਅਦ, ਜਿਵੇਂ ਕਿ ਡੈਲਟਾਮੈਥਰੀਨ ਹੋ ਗਿਆ, ਲੈਮਡਾ ਸਾਲੋਥਰੀਨ ਹੋ ਗਿਆ, ਕਿਉਂਕਿ ਇਹੀ ਇਹਦੇ ਵਿੱਚ ਕੰਮ ਕਰਦੇ ਨੇ, ਬਾਕੀ ਹੋਰ ਇਨਸੈਕਟੀਸਾਈਡ ਨਹੀਂ ਕੰਮ ਕਰਦੇ ਹੈਗੇ। ਮੈਲਾਥਿਆਨ ਹੋ ਗਿਆ, ਇਹ ਵਧੀਆ ਕੰਮ ਕਰਦੇ ਨੇ ਇਹਦੇ ਵਿੱਚ, ਕਿਉਂਕਿ ਇਹ ਮੱਖੀਆਂ ਨੂੰ, ਜਿਹੜੀਆਂ ਅਡਲਟ ਮੱਖੀਆਂ ਹੁੰਦੀਆਂ ਨੇ, ਉਹਨਾਂ ਨੂੰ ਇਹ ਖਤਮ ਕਰ ਦਿੰਦੇ ਨੇਗੇ, ਤਾਂ ਉਹ ਆਂਡੇ ਨਹੀਂ ਦੇ ਪਾਉਂਦੀਆਂ ਫਲ ਦੇ ਉੱਪਰ। ਇਹ ਮੰਨ ਲਾ ਟਰੈਪ ਤੁਸੀਂ ਨੇ ਜ਼ਰੂਰ ਵਰਤਣੇ ਨੇ, ਨਾਲੇ ਤਾਂ ਕੈਮੀਕਲ ਜਾਣੋਂ ਘਟੂਗਾ ਫਸਲ ਦੇ ਵਿੱਚ, ਨਾਲੇ ਆਪਣਾ ਖਰਚਾ ਘਟੂਗਾ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।